60 ਲੱਖ ਰੁਪਇਆ ਵਿਆਹ ਤੇ ਲਾਇਆ ਸੀ, ਆਹ ਜਿਹੜਾ ਹੁਣ ਕੀਤਾ ਗੁਰਪ੍ਰੀਤ ਦਾ।
ਜ਼ਿਆਦਾ ਬਕਵਾਸ ਮੇਰੀ ਧੀ ਤੇ ਨਹੀਂ ਜਾਣਾ, ਮੈਂ ਤੈਨੂੰ ਆਨੀ ਆ ਵੀ ਲਿਮਟ 'ਚ ਰਹਿ। ਲਿਮਟ 'ਚ ਰਹਿ, ਲਿਮਟ ਨਾ ਪਾਰ ਕਰ।
ਮੈਂ ਕਦੋਂ ਕਹਿਣਾ ਮਾਸੀ ਜੀ, ਮੈਂ ਤਾਂ ਕਿਸੇ ਦਾ ਨਾਂ ਹੀ ਨਹੀਂ ਲਿਆ ਜੀ ਮਾਸੀ ਜੀ, ਮੈਂ ਨਾਂ ਹੀ ਨਹੀਂ ਲਿਆ ਕਿਸੇ ਦਾ।
ਨਹੀਂ ਤੇ ਹੁਣੇ ਸਾਰਾ ਕੁਝ ਪੁੱਤ ਨੂੰ ਰੋਲਾ ਦੇ ਕੇ ਮੈਂ ਬਾਹਰ ਕੱਢ ਵੀ।
ਬੀਤੇ ਦਿਨ ਹੀ Italy ਵਾਲੇ ਨੇ ਇੱਕ ਪੋਡਕਾਸਟ ਕੀਤਾ ਸੀ ਇੱਕ ਕੁੜੀ ਦੇ ਨਾਲ ਜਿਸ ਦਾ ਨਾਮ ਸੀਗਾ ਗੁਰ। ਉਸ ਕੁੜੀ ਨੇ ਦੱਸਿਆ ਕਿ ਮੇਰੀ ਸੱਸ ਨੇ ਮੈਨੂੰ ਵਿਆਹ ਤੋਂ ਕੁਝ ਮਹੀਨਿਆਂ ਬਾਅਦ ਹੀ ਤੰਗ ਕਰਨਾ ਸ਼ੁਰੂ ਕਰ ਦਿੱਤਾ ਤੇ ਮੈਨੂੰ ਘਰੋਂ ਵੀ ਕੱਢ ਦਿੱਤਾ। ਉਸ ਕੁੜੀ ਨੇ ਬੀਤੇ ਦਿਨ ਹੀ ਕੁਝ ਕੁ ਵੀਡੀਓਜ਼ ਵੀ ਸਾਂਝੀਆਂ ਕਰੀਆਂ, ਜਿਸ ਦੇ ਵਿੱਚ ਉਸਨੇ ਦੱਸਿਆ ਕਿ ਮੇਰੇ ਅੰਦਰੂਨੀ ਅੰਗਾਂ ਤੇ ਸੱਟਾਂ ਵੀ ਮਾਰੀਆਂ ਨੇ ਮੇਰੀ ਸੱਸ ਨੇ। ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਬਹੁਤ ਸਾਰੇ ਲੋਕ ਕੁੜੀ ਦੀ ਵੀ ਗਲਤੀ ਕੱਢਦੇ ਪਏ ਸੀ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਜ਼ਿਆਦਾਤਰ ਸੱਸ ਦੀ ਗਲਤੀ ਕੱਢਦੇ ਸੀ ਕਿ ਇੰਨਾ ਫੁੱਲਾਂ ਵਰਗੀ ਕੁੜੀ ਨੂੰ ਤੁਸੀਂ ਕਿਉਂ ਤੰਗ ਕਰਦੇ ਪਿਓਗੇ। ਸੋ ਉੱਥੇ ਹੀ ਹੁਣ ਕੁਝ ਕੁ ਕਾਲ ਰਿਕਾਰਡਿੰਗਾਂ ਨਿਕਲ ਕੇ ਸਾਹਮਣੇ ਆਈਆਂ ਨੇ ਉਸ ਸੱਸ ਦੀਆਂ। ਕੁੜੀ ਦੀ ਸੱਸ ਦੁਆਰਾ ਕੁੜੀ ਦੇ ਮਾਤਾ ਪਿਤਾ ਤੇ ਭਰਾ ਨਾਲ ਕਿਵੇਂ ਗੱਲਬਾਤ ਕੀਤੀ ਜਾ ਰਹੀ ਹੈਗੀ, ਆਪਾਂ ਤੁਹਾਡੇ ਨਾਲ ਅੱਗੇ ਛੋਟੀ ਜਿਹੀ ਕਾਲ ਰਿਕਾਰਡਿੰਗ ਸ਼ੇਅਰ ਕਰਨ ਲੱਗੇ ਹਾਂ। ਤੁਸੀਂ ਸੁਣਨ ਤੋਂ ਬਾਅਦ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇੱਥੇ ਕੌਣ ਸਹੀ ਲੱਗਦਾ ਇਸ ਕਾਲ ਰਿਕਾਰਡਿੰਗ ਤੋਂ ਬਾਅਦ, ਤੇ ਨਾਲ ਦੀ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰਕੇ ਜਾਇਓ।
ਸੀਰਤ ਜੀ ਆਪਣੇ ਘਰ ਆਏਗੀ ਮਾਸੀ ਜੀ, ਅਸੀਂ ਕਿਉਂ ਨਾ ਗਲ ਨਾਲ ਲਵਾਂਗੇ।
ਸੀਰਤ ਜੇ ਏਦਾਂ ਆ ਜਾਏ ਕਿ ਜ਼ਬਰਦਸਤੀ ਰੱਖ ਲੇਗਾ ਤੂੰ ਜ਼ਬਰਦਸਤੀ?
ਮਾਸੀ ਜੀ, ਸਿਆਣੇ ਬੰਦੇ ਨੂੰ ਤਾਂ ਬੜਾ ਕੁਝ ਸੋਚਣਾ ਪੈਂਦਾ ਜੀ।
ਸਿਆਣੇ ਹੋਵੋ ਤੇ ਜੇ ਸਿਆਣੇ ਹੋਵੋ ਤੇ ਸਾਨੂੰ ਘਾਟ ਹੀ ਕਾਹਦੀ ਸੀ? ਸਿਆਣਪ ਵਰਤੋ, ਜੇ ਸਿਆਣੇ ਤੇ ਸਿਆਣਪ ਵਰਤੋ ਮਾੜੀ ਮੋਟੀ ਕੋਈ ਭੈਣ ਭਰਾਵਾਂ ਵਾਂਗੂ।
ਕਿਵੇਂ ਵਰਤੀਏ ਮਾਸੀ ਜੀ, ਤੁਸੀਂ ਦੱਸੋ ਕਿਵੇਂ ਵਰਤੀਏ?
ਜੇ ਤੇ ਵਰਤਣਾ ਚਾਹੁੰਦੇ ਹੋ, ਵਸਾਉਣਾ ਚਾਹੁੰਦੇ ਹੋ ਤੇ ਬੰਦਿਆਂ ਤਰ੍ਹਾਂ ਵਸਾ ਲਓ, ਧੱਕੇਸ਼ਾਹੀ ਨਾਲ ਅਸੀਂ ਨਹੀਂ ਵਸਣ ਦੇਣੀ। ਧੱਕੇਸ਼ਾਹੀ ਨਾਲ ਜਿੰਨੀ ਧੱਕੇਸ਼ਾਹੀ ਕਰਕੇ ਵੇਖ ਲਿਓ ਵਰਤੋ।
ਨਹੀਂ ਮਾਸੀ, ਧੱਕਾ ਤੇ ਅਸੀਂ ਕੀਤਾ ਹੀ ਨਹੀਂ ਹਜੇ, 1% ਵੀ ਨਹੀਂ ਧੱਕਾ ਕੀਤਾ ਅਸੀਂ।
ਹਜੇ ਦਾ ਕੀ ਮਤਲਬ ਤੁਸੀਂ ਕਰਨਾ?
ਅਜੇ ਤੇ ਬਿਲਕੁਲ ਮਾਸੀ ਜੀ ਕੀਤਾ ਹੀ ਨਹੀਂ, ਤੇ ਅਸੀਂ ਕਿਉਂ ਕਰਨਾ ਸੀ?
ਚੱਲ ਚੱਲ ਫਿਰ ਧੱਕਾ ਕਰਕੇ ਵੇਖ ਲੈ ਫਿਰ ਤੂੰ।
ਤੁਸੀਂ ਮੇਰੀ ਗੱਲ ਸੁਣੋ ਜੀ, ਤੁਸੀਂ ਉਦੋਂ ਦੇ ਆਖਣ ਦੇ ਆ ਵੀ ਬੰਦਿਆਂ 'ਚ ਨਿਬੜੋ, ਹੁਣ ਮੈਂ ਬੰਦਿਆਂ 'ਚ ਹੀ ਨਿਬੜਾਂਗਾ ਜੀ।
ਤੇ ਬੰਦਾ ਬੰਦਾ ਕੋਈ ਹੋਏ ਤੇ ਨਿਬੜੀਏ, ਬੰਦਾ ਹੀ ਕੋਈ ਹੈ ਨਹੀਂ। ਕੋਈ ਬੰਦਾ ਹੀ ਨਹੀਂ, ਬੰਦਾ ਕੋਈ ਨਹੀਂ।
ਤੁਹਾਡੇ ਪਿੰਡ ਬੰਦਾ ਨਹੀਂ ਜੀ ਹੈਗਾ?
ਬੰਦਾ ਜੇ ਹੁੰਦਾ ਤੇ ਬੰਦੇ ਜਿੰਦੇ ਹੁੰਦੇ। ਮੇਰੀ ਧੀ ਕਿਤੇ ਜਾ ਕੇ ਵੇਂਦੀ ਆ ਗੱਡੀ ਲੈ ਕੇ, ਮੈਂ ਜਾਨੋਂ ਨਾ ਮਾਰ ਦਿੰਦੀ, ਲਾਤਾਂ ਵੱਢ ਕੇ ਸੁੱਟ ਦਿੰਦੀ ਗਲੀ ਦੇ ਵਿੱਚ ਹੀ ਮੈਂ ਆਪਣੀ ਧੀ ਨੂੰ, ਭੈਣ ਨੂੰ ਓਦਾਂ। ਜਾਂ ਮੈਂ ਜਾਂਦੀ, ਮੇਰੇ ਭਰਾ ਨਾ ਮੈਨੂੰ ਵੱਢ ਕੇ ਸੁੱਟ ਦਿੰਦੇ ਉੱਥੇ ਹੀ।
ਅੱਛਾ ਜੀ।
ਮੈਂ ਹੁਣ ਬੁੱਢੀ ਹੋਈ ਹਾਂ, ਮੈਂ ਜਾ ਕੇ ਵੇਖਾਂ ਹਾਂ ਕੱਲੀ, ਮੇਰੇ ਭਰਾ ਉੱਥੇ ਦਾ ਨੱਪ ਦੇਣਗੇ, ਜੂੰਦੇ ਨੇ ਪਿੱਛੇ। ਸਵੇਰੇ ਆ ਜਿਓ।
ਨਹੀਂ ਮਾਸੀ ਜੀ, ਜੇ ਸਾਡੇ ਤੋਂ ਸਵੇਰੇ ਆਇਆ ਗਿਆ ਤੇ ਜ਼ਰੂਰ ਆਵਾਂਗੇ, ਮੈਂ ਤੁਹਾਨੂੰ ਵਾਰ-ਵਾਰ ਆਖਣ ਦਿਆਂ ਜੀ, ਕਿਉਂਕਿ ਜਿਹੜੇ ਬੰਦੇ ਅਸੀਂ ਨਾਲ ਲੈ ਕੇ ਆਉਣੇ ਨੇ ਉਹਨਾਂ ਦਾ ਸਵੇਰੇ ਸ਼ਾਇਦ ਟਾਈਮ।
ਆਇਆ ਗਿਆ ਏਦਾਂ ਵੀ ਤੂੰ MLA ਨਹੀਂ ਲੱਗਾ ਕਿਤੇ ਵੀ ਤੈਨੂੰ ਛੁੱਟੀ ਹੋਈ ਨਹੀਂ ਮਿਲਦੀ ਪਈ। ਆਇਆ ਗਿਆ ਨੂੰ ਕੀ ਮਤਲਬ ਵੀ ਜਿੱਦਾਂ ਜਿੱਥੇ ਟਾਈਮ ਕੱਢਣਾ। ਅਸੀਂ ਕੋਈ ਘਰੋਂ ਫ੍ਰੀ ਬੈਠੇ ਹਾਂ? ਅਸੀਂ ਵਿਹਲੇ ਬੈਠੇ ਹਾਂ ਘਰੋਂ ਵੀ? ਅਸੀਂ 24 ਘੰਟੇ ਘਰ ਮਿਲੀਏ ਤੇ ਤੁਸੀਂ ਮਤਲਬ ਡੇਟ ਦੇ ਕੇ ਆਓ ਸਾਨੂੰ।
ਨਹੀਂ ਹਾਂ, ਆਪ ਹੀ ਤੇ ਮਾਸੀ ਜੀ ਤੁਸੀਂ ਉਦੋਂ ਦੇ ਕਹਿੰਦੇ ਆ ਵੀ ਤੁਸੀਂ ਨਿਬੜ ਲਓ, ਨਿਬੜ ਲਓ। ਜੇ ਹੁਣ ਅਸੀਂ ਆਖਿਆ ਵੀ ਭਾਈ ਅਸੀਂ ਆਉਂਦੇ ਹਾਂ।
ਤੇ ਪਹੁੰਚੋ, ਪਹੁੰਚੋ, ਸਵੇਰੇ ਪਹੁੰਚੋ।
ਸਵੇਰੇ ਨਹੀਂ ਮਾਸੀ ਜੀ ਪੱਕਾ ਕਹਿ ਸਕਦੇ ਅਸੀਂ, ਕੋਸ਼ਿਸ਼ ਕਰਾਂਗੇ ਆ ਜਾਂਗੇ ਮਾਸੀ, ਤੁਸੀਂ ਮੇਰੀ ਸੁਣੋ ਗੱਲ, ਅਸੀਂ ਆ ਜਾਂਗੇ।
ਚਲ ਠੀਕ ਹੈ, ਜਦੋਂ ਤੁਹਾਡਾ ਜੀ ਕਰੇ।
ਤੁਸੀਂ ਆਪਣੇ ਜਿਹੜੇ ਤੁਹਾਡੇ ਉਧਰ ਦੇ ਬੰਦੇ ਨੇ ਉਹਨਾਂ ਨੂੰ ਤੁਸੀਂ ਕਹਿ ਕੇ ਰੱਖੋ।
ਸਾਡੇ ਬੰਦੇ ਨੂੰ ਸਾਨੂੰ ਕਹਿਣ ਦੀ ਲੋੜ ਨਹੀਂ ਕਿਸੇ ਨੂੰ, ਤੂੰ ਇੰਨੀ ਟੈਨਸ਼ਨ ਸਾਡੇ ਬੰਦੇ ਦੀ ਟੈਨਸ਼ਨ ਨਾ ਲੈ ਤੂੰ। ਤੂੰ ਜਿਹਨੂੰ ਲਿਆਉਣਾ ਤੂੰ ਲਿਆ ਸਕਣਾ ਆਪਣਾ, ਤੂੰ 10 ਲਿਆ, 20 ਲਿਆ, 50 ਬੰਦੇ ਲਿਆ, ਜਿਹਨੇ ਲਿਆਉਣਾ ਤੇ ਲਿਆ ਸਕਦਾ।
ਹਾਂ। ਹਾਂ, ਉੱਥੇ ਆਪਣਾ ਉੱਥੇ ਆਪਾਂ ਸਰਪੰਚ ਸਾਹਿਬ ਜਾਂ ਲੰਬੜਦਾਰ ਸਾਹਿਬ ਦੇ ਘਰ ਬਹਿ ਜਾਂਗੇ ਜੀ ਉੱਥੇ ਜਿਵੇਂ।
ਸਭ ਸਾਡੇ ਘਰ ਹੀ ਹੋਣਗੇ, ਸਾਡੇ ਕੋਈ ਨਹੀਂ ਬਾਹਰ। ਤੂੰ ਫਿਕਰ ਨਾ ਕਰ, ਤੂੰ ਆਪਣਾ ਭਾਵੇਂ 100 ਬੰਦਾ ਲੈ ਕੇ ਆ ਜਾ ਤੂੰ।
ਨਹੀਂ ਨਹੀਂ, ਮੈਂ ਕੰਜਰ ਥੋੜ੍ਹੀ 100 ਬੰਦਾ ਲੈ ਕੇ ਆਵਾਂਗਾ ਜੀ।
ਹਾਂ ਚਲੋ, ਉਹ ਤੇ ਚਲੋ ਸਾਨੂੰ ਆਖਣ ਦੀ ਲੋੜ ਨਹੀਂ।
ਉਹਦੇ ਆਪਾਂ ਨੂੰ ਵੀ ਪਤਾ ਧੀਆਂ ਸਾਰਿਆਂ ਨੇ ਕਿਵੇਂ ਰੱਖੀਆਂ ਨੇ ਜੀ, ਉਹ ਤੇ ਆਪਾਂ ਨੂੰ ਮਾਸੀ ਜੀ ਕਹਿਣ ਦੀ ਲੋੜ ਨਹੀਂ।
ਜੇ ਤੁਹਾਨੂੰ ਇੰਨਾ ਪਤਾ ਹੁੰਦਾ ਤੇ ਇੱਥੇ ਤਾਂ ਨਹੀਂ ਆਪਾਂ ਜਾਂਦੇ ਹੀ ਨਾ, ਜੇ ਧੀਆਂ ਦਾ ਪਤਾ ਹੁੰਦਾ ਵੀ ਧੀਆਂ ਕਿਵੇਂ ਰੱਖੀ ਦੀਆਂ ਨੇ।
ਹਾਂ, ਨਹੀਂ ਮਾਸੀ ਜੀ, ਅਸੀਂ ਕਿਹੜਾ, ਮੇਰੀ ਗੱਲ ਸੁਣੋ ਮਾਸੀ ਜੀ ਮੇਰੀ।
ਤੁਹਾਨੂੰ ਪਤਾ ਹੀ ਨਹੀਂ ਧੀਆਂ ਕਿਵੇਂ ਰੱਖੀ ਦੀਆਂ ਨੇ।
ਹਾਂ ਬਿਲ ਨਹੀਂ, ਸਾਨੂੰ ਨਹੀਂ, ਅਸੀਂ ਵਿਆਹ ਕੇ ਤੋਰੀ ਹੈ ਨਾ, ਅਸੀਂ ਕੁਆਰੀ ਨਹੀਂ ਨਾ ਬਾਹਰ ਤੋਰੀ ਮਾਸੀ ਜੀ, ਚੱਕਰ ਤੇ ਆ।
ਕੁਆਰੀ ਤੋਰਨ ਦੀ ਹਿੰਮਤ ਹੋਣੀ ਚਾਹੀਦੀ। 40 ਲੱਖ ਲਾਂਦਾ ਕੌਣ ਏ? ਲਾਂਦਾ ਨਾ ਫਿਰ ਕਿੰਨੇ ਸਾਲ ਹੋ ਗਏ ਲਾਂਦਾ, ਪਰ ਲੱਗੇ ਤੇ ਨਹੀਂ ਤੇਰੇ ਕੋਲ 40 ਲੱਖ।
ਮਾਸੀ ਜੀ, ਕੁਆਰੀ ਤੋਰੀ ਹੈ।
ਔਕਾਤ ਹੋਣੀ ਚਾਹੀਦੀ 40 ਲੱਖ ਲਾਉਣ ਦੀ, ਔਕਾਤ ਸਾਡੇ 'ਚ ਭਰਨੇ ਨੇ।
ਹਾਂ, ਅਸੀਂ ਕੁਆਰੀ ਨਹੀਂ ਨਾ ਤੋਰੀ ਮਾਸੀ ਜੀ, ਜੇ ਕੁਆਰੀ ਤੋਰ ਕੇ ਉੱਥੇ ਮੁੰਡੇ ਨਾਲ ਬਿਠਾ ਦਿੰਦੇ ਸੀ ਤੇ ਚੰਗੇ ਸਾਂ।
ਸਾਡੇ 'ਚ ਔਕਾਤ ਅਸੀਂ 40-40 ਲੱਖ ਧੀਆਂ ਲਾ ਕੇ ਘੱਲ ਦਿੱਤੀਆਂ ਨੇ ਬਾਹਰ, ਤੁਹਾਡੀ ਔਕਾਤ ਨਹੀਂ ਸੀ।
ਮਾਸੀ ਜੀ, ਅਸੀਂ ਮਾਸੀ ਜੀ ਉਹੋ ਜਿਹੇ ਨਾ ਹੈਗੇ ਬਾਹਰ ਧੀਆਂ ਦੇ ਪੈਸੇ ਖਾਈਏ ਤੇ ਮਤਲਬ ਜਿਹੜੇ
ਹਾਂ, ਧੀਆਂ ਦੇ ਪੈਸੇ ਨਹੀਂ ਖਾਣੀ, ਹਿੰਮਤ ਹੈ। ਪਹਿਲਾਂ 40 ਲੱਖ ਲਾਓ ਫੇਰ ਖਾਓ। ਲਾਉਂਦਾ ਨਾ ਪਿਆ 40 ਲੱਖ ਰੁਪਈਆ, ਤੇਰੀ ਜਾਨ ਨਿਕਲਦੀ ਨਾ ਪਈ ਹੁਣ।
ਲਾਇਆ ਮਾਸੀ ਜੀ, 60 ਲੱਖ ਰੁਪਈਆ ਲਾਇਆ ਸੀ। ਮੇਰੀ ਸੁਣੋ ਗੱਲ, 60 ਲੱਖ ਰੁਪਈਆ ਵਿਆਹ ਤੇ ਲਾਇਆ ਸੀ ਆਹ ਜਿਹੜਾ ਹੁਣ ਕੀਤਾ ਗੁਰਪ੍ਰੀਤ ਦਾ।
ਜ਼ਿਆਦਾ ਬਕਵਾਸ ਮੇਰੀ ਧੀ ਤੇ ਨਹੀਂ ਜਾਣਾ। ਮੈਂ ਤੈਨੂੰ ਆਨੀ ਆ ਵੀ ਲਿਮਟ 'ਚ ਰਹਿ, ਲਿਮਟ 'ਚ ਰਹਿ, ਲਿਮਟ ਨਾ ਪਾਰ ਕਰ, ਨਹੀਂ ਤੇ ਹੁਣੇ ਸਾਰਾ ਕੁਝ ਪੁੱਤ ਨੂੰ ਰੋੜਾ ਦੇ ਕੇ ਮੈਂ ਬਾਹਰ ਕੱਢ ਵੀ ਸਕਦੀ ਹਾਂ, ਸਿਰਫ ਮੇਰੀ ਭਲਮਾਨ ਸੀ ਇਹ।
ਮੈਂ ਕਦੋਂ ਕਹਿੰਦਾ ਮਾਸੀ ਜੀ, ਮੈਂ ਤਾਂ ਕਿਸੇ ਦਾ ਨਾਂ ਹੀ ਨਹੀਂ ਲਿਆ ਜੀ ਮਾਸੀ ਜੀ, ਮੈਂ ਨਾਂ ਹੀ ਨਹੀਂ ਲਿਆ ਕਿਸੇ ਦਾ।